ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ ਤਾਂ ਵਾਲੇ ਪਾਸੇ ਨੰਬਰ ਚੱਲੀ ਜਾਂਦਾ, ਪੰਜ ਤੋਂ ਸੱਤ ਫੁੱਟ ਮੈਂ ਭੇਜ ਦਿਆ ਕਰੋ। Video like, share, comment, channel follow ਕਰ ਦਿਆ ਕਰੋ। ਆਪਾਂ ਲੈ ਕੇ ਆਏ ਆ ਚਾਰ ਤੋਂ ਪੰਜ ਚੀਜ਼ਾਂ, ਵੀਡੀਓ ਸਾਰੀ ਵੇਖਿਓ। ਤਿੰਨ ਟਰੈਕਟਰ ਆ, ਚਾਰ, ਇੱਕ ਟਰਾਲਾ ਤੇ ਅਠਾਰਾਂ ਫੁੱਟਾ ਟਰਾਲਾ, ਏਰੀਆ ਜਲੰਧਰ, ਦਸ ਇੰਚੀ ਗਾਡਰਾਂ 'ਚ ਆ ਇਹ, ਦਸ ਨੜੀ ਹੱਬ 'ਚ ਆ, ਰੇਲ ਦੇ ਹਿੱਸੇ 'ਚ ਆ। ਦੋ ਹਜ਼ਾਰ ਪੱਚੀ ਮਾਡਲ ਟਰਾਲਾ, ਲਾਈਟਾਂ ਲੱਗੀਆਂ ਤੇ ਵੇਰਚੇ ਲੱਗੇ, ਵੀਲ ਕਵਰ ਲੱਗੇ ਵੇ ਆ ਤੇ ਦਸ ਇੰਚੀ ਗਾਡਰਾਂ ਦੀ ਦੂਰੀ ਵੇਰ ਕੈਂਚੀਆਂ ਬਣਾ ਕੇ ਲਾਈਆਂ ਤੇ ਵੱਡਾ ਟੂਲ ਬਾਕਸ ਲੱਗਿਆ, ਮੰਜਾ ਲੱਗਿਆ ਵਾ, ਤਰਪਾਲ ਪਾਉਣ ਵਾਲਾ ਪੈਪ ਲੱਗਿਆ, ਤਿੰਨ ਫੁੱਟ ਬੈੱਡ ਆ, ਲੇਜ਼ਰ ਕੱਟ ਦਾ ਇੱਕ ਜਾਲੀ ਹੈ ਨਹੀਂ ਤੇ ਪੂਰਾ ਵਧੀਆ ਟਰਾਲਾ, ਲੇਜ਼ਰ ਕੱਟ ਦਾ ਬੈੱਡ ਬਣਿਆ ਤੇ ਪਲਾਜੋ ਕੱਟ ਸਾਰਾ ਟਰਾਲਾ ਬਣਿਆ ਵਾ ਤੇ ਪੂਰਾ ਸੁੱਧ ਚੱਲਦਾ। ਤੇ ਸਿੱਧੋ ਨੂੰ ਦੁਬਾਰਾ ਦੱਸਦੇ, ਦਸ ਇੰਚੀ ਗਾਡਰਾਂ 'ਚ, ਦਸ ਨੜੀ ਹੱਬ 'ਚ, ਰੇਲ ਦੇ ਹਿੱਸੇ 'ਚ, ਵੀਹ ਬਾਈ ਦੇ ਬੈਰਿੰਗਾਂ 'ਚ, ਤਿੰਨ ਫੁੱਟ ਬੈੱਡ 'ਚ, ਦੋ ਫੁੱਟ ਵਾੜ 'ਚ, ਛਪੰਜਾ ਇੰਚ ਮੱਛੀ ਹੁੱਕ 'ਚ, ਕਿੱਥੇ ਗੁੱਲਾ ਪੈਂਦਾ ਚਾਰ ਇੰਚੀ ਆ ਤੇ ਪੂਰੇ ਵਧੀਆ ਦਸ ਇੰਚੀ ਗਾਡਰਾਂ ਦੂਰੀ ਵੇਰ ਕੈਂਚੀਆਂ ਬਣਾਈਆਂ ਲਾਈਆਂ, ਵੀਹ ਬਾਈ ਦੇ ਬੈਰਿੰਗਾਂ ਤੇ ਕਿਹੜੇ ਉਹ ਗਾਰਾ ਪੈਣ ਤੋਂ ਉਹ ਵੀ ਲੱਗੇ ਆ। ਪੂਰਾ ਮੋਡੀਫਾਈ ਟਰਾਲਾ, ਰੱਸੇ ਕਸਣ ਵਾਲਾ ਵੀ ਲੱਗਿਆ, ਗੱਟੇ ਕਰਨ ਵਾਲਾ ਵੀ ਲੱਗਿਆ, ਵੱਡਾ ਟੂਲ ਬਾਕਸ, ਮੰਜਾ ਲੱਗਿਆ ਵਾ। ਰੇਟ ਹੈਗਾ ਇਹਦਾ ਟਰਾਲੇ ਦਾ ਦੋ ਲੱਖ ਤੇ ਸਤਾਨਵੇਂ ਹਜ਼ਾਰ ਰੁਪਈਆ। ਕਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ, ਫੁੱਲ ਮਾਣ ਤਾਣ ਕਰਨਗੇ ਤੁਹਾਡਾ। ਦੋ ਲੱਖ ਸਤਾਨਵੇਂ ਹਜ਼ਾਰ ਰੁਪਈਆ ਰੇਟ ਆ, ਅਠਾਰਾਂ ਸੱਤ ਟਰਾਲਾ, ਏਰੀਆ ਜਲੰਧਰ। ਅੱਠ ਪਚਵੰਜਾ ਟਰੈਕਟਰ ਆ, ਅੱਠ ਪਚਵੰਜਾ ਤੇ ਦੋ ਹਜ਼ਾਰ ਪੰਦਰਾਂ ਮਾਡਲ ਆ, ਬਾਈ ਸੌ ਘੰਟਾ ਟਰੈਕਟਰ ਚੱਲਿਆ ਵਾ, ਸੱਤਰ ਪੈਸੇ ਟਾਇਰ ਆ, ਇੰਜਣ ਗੇਅਰ ਲਿਫਟ ਦਾ ਓਕੇ, ਰੰਗ ਪੇਂਟ ਦਾ ਸਾਰਾ ਨੀਲ ਆ ਜਾ, ਤਰਨ ਤਾਰਨ ਏਰੀਆ ਤੇ ਕੋਕਾ ਵੀ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਏ ਵੀ ਸੰਪਰਕ ਕਰ ਸਕਦੇ, ਵਾਹ ਕੇ ਲੈ ਸਕਦੇ ਆ, ਇੱਕ ਰੁਪਈਏ ਦਾ ਨੁਕਸ ਨਹੀਂ ਟਰੈਕਟਰ ਦੇ ਵਿੱਚ। ਤੇ ਮਗਰਲੇ ਟਾਇਰਾਂ ਦੇ ਵੇਟ ਲੱਗੇ ਆ, ਮੂਹਰਲੇ ਟਾਇਰ ਬੰਪਰ ਸ਼ੰਪਰ ਪੂਰਾ ਵਧੀਆ ਲੱਗਿਆ, ਮੂਹਰਲੇ ਟਾਇਰਾਂ ਮਰਗਾੜ ਲੱਗਿਆ, ਕੱਪੜੇ ਵਾਲੀ ਛਤਰੀ ਲੱਗੀ ਆ। ਰੇਟ ਦੀ ਗੱਲ ਕਰੀਏ, ਰੇਟ ਇਹ ਕਹਿੰਦਾ ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਈਆ, ਚਾਰ ਲੱਖ ਪੈਂਹਠ ਹਜ਼ਾਰ ਰੁਪਈਆ ਰੇਟ ਆ, ਦੋ ਹਜ਼ਾਰ ਪੰਦਰਾਂ ਮਾਡਲ ਆ। ਵੀਡੀਓ ਸ਼ੇਅਰ ਕਰਕੇ ਜੋ, ਕਿਹੜੇ ਚੈਨਲ ਫੋਲੋ ਕਰਕੇ ਜੋ, ਤੁਹਾਡਾ ਫੁੱਲ ਮਾਨਤਾਨ ਕਰ। ਦੋ ਹਜ਼ਾਰ ਦੋ ਮਾਡਲ ਆ, ਇੰਜਣ ਗੇਅਰ ਲਿਫਟ ਤਾਂ ਓਕੇ ਆ ਤੇ ਦੋ ਹਜ਼ਾਰ ਮਾਡਲ ਇੱਕੋ ਕਾਪੀ ਟਰੈਕਟਰ ਆ, ਏਰੀਆ ਗੁਰਦਾਸਪੁਰ, ਪੰਤਾਲੀ ਦਾ ਟਰੈਕਟਰ ਆ ਇਹ, ਦੋ ਸੌ ਪੰਤਾਲੀ ਮੈਂਛੀ ਦੋ ਸੌ ਪੰਤਾਲੀ। ਮਗਰਲੇ ਟਾਇਰ ਅੱਸੀ ਨੱਬੇ ਪੈਸੇ ਆ ਤੇ ਮੂਹਰਲੇ ਟਾਇਰ ਹੈਗੇ ਇਹਦੇ ਚੰਗੇ, ਕੋਕਾ ਪੀਸ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਤੇ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਖੜਾ, ਫਤਿਹਗੜ੍ਹ ਚੂੜੀਆਂ ਪਿੰਡ ਤੇ ਮਗਰਲੇ ਟਾਇਰ ਸੱਤਰ ਪਝੱਤਰ ਪੈਸੇ, ਮੂਹਰਲੇ ਟਾਇਰ ਹੈਗੇ ਆ ਸੱਠ ਪੈਂਹਠ ਪੈਸੇ ਤੇ ਕੋਕਾ ਪੀਸ ਟਰੈਕਟਰ ਆ, ਦੋ ਸੌ ਪੰਤਾਲੀ ਮੈਂਛੀ ਤੇ ਪੰਜਾਬ ਨੰਬਰ ਆ ਤੇ ਇੰਜਣ ਗੇਅਰ ਲਿਫਟ ਤੋਂ ਓਕੇ ਆ, ਟਾਪ ਲਿੰਕ ਨਾਲ ਆ, ਡਬਲ ਨਾਲ ਆ, ਕੱਪੜੇ ਵਾਲੀ ਛਤਰੀ ਲੱਗੀ ਵੀ ਆ ਤੇ ਕੋਕ ਵਧੀਆ ਟਰੈਕਟਰ ਆ, ਬੰਪਰ ਸ਼ੈਂਪਰ ਪੂਰਾ ਭਾਰਾ ਲੱਗਿਆ ਵਾ। ਤੇ ਰੇਟ ਦੀ ਗੱਲ ਕਰੀਏ, ਰੇਟ ਹੈਗਾ ਇਹਦਾ ਡੇਢ ਲੱਖ ਰੁਪਈਆ। ਕਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ, ਫੁੱਲ ਮਾਣ ਤਾਣ ਕਰਨਗੇ ਤੁਹਾਡਾ ਤੇ ਮਾਣ ਤਾਣ। ਸੱਤ ਸੌ ਚੁਤਾਲੀ ਟਰੈਕਟਰ ਆ, ਏਰੀਆ ਅੰਮ੍ਰਿਤਸਰ ਤੇ ਮੂਹਰਲੇ ਟਾਇਰ ਸੱਤਰ ਅੱਸੀ ਪੈਸੇ ਆ, ਮੂਹਰ ਮਗਰਲੇ ਮੂਹਰਲੇ ਕੋਕਾ ਵੀ ਟਰੈਕਟਰ ਆ, ਪੰਜਾਬ ਨੰਬਰ ਆ ਤੇ ਡਬਲ ਪੱਟੀ ਡੰਡਾ ਨਾਲ। ਮੂਹਰਲੇ ਟਾਇਰ ਹੈਗੇ ਆ ਚਾਲੀ ਪੰਤਾਲੀ ਪੈਸੇ, ਪੰਜਾਹ ਪੈਸੇ ਤੇ ਰੰਗ ਪੇਂਟ ਦਾ ਸਾਰਾ ਨੀਰ ਆ, ਜਾਂ ਇੱਕ ਰਿੰਬਾਂ ਨੂੰ ਰੰਗ ਹੋਇਆ ਵਾ, ਹੋਰ ਕਿਤੇ ਰੰਗ ਨਹੀਂ ਹੋਇਆ ਟਰੈਕਟਰ ਨੂੰ। ਤੇ ਕੋਕਾ ਵੀ ਟਰੈਕਟਰ ਆ, ਬੈਟਰੀ ਨਵੀਂ ਰੱਖੀ ਆ ਤੇ ਇੰਜਣ ਗੇਅਰ ਦਾ ਜ਼ਿਮੀਂਦਾਰ ਕੋਲੇ ਟਰੈਕਟਰ ਹੈ ਇਹ, ਕੋਈ ਵਪਾਰੀ ਕੋਲੇ ਨਹੀਂ, ਕੋਈ ਦਲਾਲ ਕੋਲੇ ਨਹੀਂ, ਕਿਸੇ ਕੋਲੇ ਨਹੀਂ ਤੇ ਜ਼ਿਮੀਂਦਾਰ ਦੇ ਘਰੇ ਖੜਾ ਟਰੈਕਟਰ ਸੱਤ ਸੌ ਚੁਤਾਲੀ। ਇਹਨਾਂ ਨੇ ਵੱਡਾ ਲੈਣਾ ਟਰੈਕਟਰ ਤੇ ਕੋਕਾ ਪੀਸ ਟਰੈਕਟਰ ਆ ਤੇ ਦੋ ਹਜ਼ਾਰ ਨੌ ਮਾਡਲ ਆ। ਰੇਟ ਦੀ ਗੱਲ ਕਰੀਏ ਦੀ ਟਰੈਕਟਰ ਦੀ, ਰੇਟ ਹੈਗਾ ਇਹਦਾ, ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਖੜਾ ਤੇ ਰੇਟ ਹੈਗਾ ਦੋ ਲੱਖ ਸੱਤਰ ਹਜ਼ਾਰ। ਕਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਫੁੱਲ ਮਾਣ ਤਾਣ ਕਰਦੇ। ਬਿਆਸ ਰਈਏ ਕੋਲੇ ਵੀਰ ਦਾ ਪਿੰਡ ਆ, ਫੋੜ ਛੱਤੀ ਸੌ, ਇੰਜਣ ਗੇਅਰ ਲਿਫਟ ਤੋਂ ਓਕੇ ਆ, ਚਾਰੇ ਟਾਇਰ ਇਹਦੇ ਨਵੇਂ ਚੜੇ ਵੇ ਆ ਤੇ ਵੇਟ ਲੱਗੇ ਮਗਰਲੇ ਟਾਇਰਾਂ ਦੇ, ਡੈਕ ਲੱਗਿਆ, ਫਾਈਬਰ ਦੀ ਛਤਰੀ ਲੱਗੀ ਆ, ਟੂਕੇ ਦਾ ਰੰਗ ਕੀਤਾ, ਪੰਜ ਸਾਲ ਦੀ ਗਰੰਟੀ ਟੂਕੇ ਦੇ ਤੇ ਰੰਗ ਦੀ। ਤੇ ਇੱਕ ਇੰਜਣ ਗੇਅਰ ਲਿਫਟ ਦਾ ਹੋ ਗਿਆ, ਗੇਅਰ ਦਾ ਤੇਲ ਵੀ ਨਵਾਂ ਪਾਇਆ ਤੇ ਇੰਜਣ ਦਾ ਤਾਂ ਪਾਉਣਾ ਹੀ ਆ ਤੇ ਠੀਕ ਹੈ ਨਾ, ਗੇਅਰ ਦਾ ਤੇਲ ਜਮਾਂ ਨਵਾਂ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਤੇ ਕੋਕਾ ਪੀ ਟਰੈਕਟਰ ਆ, ਫੋੜ ਛੱਤੀ ਸੌ ਤੇ ਵੀਰ ਚਾਰੇ ਟਾਇਰ ਨਵੇਂ ਆ, ਪੰਜਾਬ ਨੰਬਰ ਆ ਤੇ ਬਿਆਸ ਰਈਏ ਕੋਲੇ ਵੀਰ ਦਾ ਟੈ ਪਿੰਡ ਆ ਤੇ ਬਿਆਸ ਕੋਲੇ ਰਈਆ ਖਣੀਆਂ ਜੀ ਆ ਪਿੰਡ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਆਪਾਂ ਰੇਟ ਦੀ ਗੱਲ ਕਰੀਏ ਇਹਦੀ ਟਰੈਕਟਰ ਦੀ, ਰੇਟ ਹੈਗਾ ਦੋ ਲੱਖ ਤੇ ਦਸ ਹਜ਼ਾਰ ਰੁਪਈਆ। ਕਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ, ਤੇਰਾਂ ਹਾਲਾਂ ਦੇ ਟਰੈਕਟਰ ਵਗਦਾ ਬੰਦਾ ਤੁਹਾਨੂੰ ਵੀਡੀਓ ਪਾ ਦੂਗਾ ਤੇ ਜਾ ਕੇ ਵੀ ਮਿਸਤਰੀ ਕੋਲ ਜਾ ਕੇ ਤਾਂ ਚੈੱਕ ਕਰ ਸਕਦੇ, ਦੋ ਲੱਖ ਦਸ ਹਜ਼ਾਰ ਮਿਸਤਰੀ ਨਾਲ ਜਾ ਕੇ ਚੈੱਕ ਕਰਾ ਸਕਦੇ ਆ। Video like, share, comment, channel follow ਕਰ ਦਿਓ, ਲਾਈਕ ਕਰ ਦਿਓ।